ਆਸ ਲੱਗਦੀ ਵਾ ਚਿਰ ਭਇਓ ਦਰਸ਼ਨ ਦੇਖੇ। ਧੰਨ ਧੰਨ ਬਾਬਾ ਪੂਰਨ ਦਾਸ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਚਰਨਾਂ 'ਚ ਆਪਾਂ ਸਾਰਿਆਂ ਨੇ ਇੱਕ ਬੇਨਤੀ ਕਰਨੀ। ਮਹਾਰਾਜ ਜੀ, ਲੋਕਾਂ ਦੇ ਤਾਂ ਲੱਖਾਂ ਹੀ ਪਿਆਰੇ ਹੋਰ ਹੋਣਗੇ, ਮੇਰਾ ਤਾਂ ਪਿਆਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਪਿਆਰਾ ਇੱਕ ਤੂੰ। ਲੋਕਾਂ ਦੇ ਤਾਂ ਲੱਖਾਂ ਹੀ
ਪਿਆਰੇ ਹੋਰ ਹੋਣਗੇ, ਮੇਰਾ ਤਾਂ ਪਿਆਰਾ ਇੱਕ ਤੂੰ ਸਤਿਗੁਰ ਜੀ, ਮੇਰਾ ਤਾਂ ਪਿਆਰਾ ਇੱਕ ਤੂੰ।
ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਸਹਾਰਾ ਇੱਕ ਤੂੰ।
ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ ਸਤਿਗੁਰ ਜੀ, ਮੇਰਾ ਤਾਂ ਸਹਾਰਾ ਇੱਕ ਤੂੰ।
ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਤੇਰਾ ਦਰ ਛੱਡ ਹੋਰ ਕਿਹੜੇ ਦਰ ਜਾਵਾਂ ਮੈਂ, ਦਿਲ ਵਾਲਾ ਹਾਲ ਦੱਸ ਕਿਸ ਨੂੰ ਸੁਣਾਵਾਂ ਮੈਂ। ਜੀ ਤੇਰਾ ਦਰ ਛੱਡ ਹੋਰ ਕਿਹੜੇ ਦਰ ਜਾਵਾਂ ਮੈਂ, ਦਿਲ ਵਾਲਾ ਹਾਲ ਦੱਸ ਕਿਸ ਨੂੰ ਸੁਣਾਵਾਂ ਮੈਂ। ਦੁਨੀਆ ਤਾਂ ਮੋੜਦੀ ਏ ਸੌ ਵਾਰੀ ਮੋੜ ਲੈ, ਪਰ ਮੇਰੇ ਵੱਲੋਂ ਮੋੜੀ ਨਾ ਤੂੰ ਸਤਿਗੁਰੂ, ਮੇਰੇ ਵੱਲੋਂ ਮੋੜੀ ਨਾ ਤੂੰ। ਲੋਕਾਂ ਦੀ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਸਹਾਰਾ ਇੱਕ ਤੂੰ।
ਸੱਚੀਆਂ ਪ੍ਰੀਤਾਂ ਮੈਂ ਤਾਂ ਤੇਰੇ ਨਾਲ ਜੋੜੀਆਂ, ਤੇਰੇ ਨਾਲ ਜੋੜ ਸਾਰੇ ਜੱਗ ਨਾਲੋਂ ਤੋੜੀਆਂ। ਚਰਨਾਂ ਤੋਂ ਦੂਰ ਨਾ ਤੂੰ ਕਰ ਦੇਵੀਂ ਸਤਿਗੁਰ, ਸੇਵਕਾਂ ਪਿਆਰਿਆਂ ਨੂੰ। ਗੁਰੂ ਜੀ ਸੇਵਕਾਂ ਪਿਆਰਿਆਂ ਨੂੰ। ਲੋਕਾਂ ਦੇ ਪਿਆਰੇ ਤਾਂ ਬਥੇਰੇ ਹੋਰ ਹੋਣਗੇ, ਮੇਰਾ ਤਾਂ ਪਿਆਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਪਿਆਰਾ ਇੱਕ ਤੂੰ। ਉਹ ਦੁਨੀਆ ਤੋਂ ਅੱਕਿਆਂ ਨੇ ਦਰ ਤੇਰਾ ਮੱਲਿਆ, ਤੂੰ ਵੀ ਨਾ ਪਿਆਰ ਦਾ ਸੁਨੇਹਾ ਕੋਈ ਘੱਲਿਆ। ਆ ਦੁਨੀਆ ਤੋਂ ਅੱਕਿਆਂ ਨੇ ਦਰ ਤੇਰਾ ਮੱਲਿਆ, ਉਹ ਤੂੰ ਵੀ ਨਾ ਪਿਆਰ ਦਾ ਸੁਨੇਹਾ ਕੋਈ ਘੱਲਿਆ। ਮੈਨੂੰ ਵੀ ਬੁਲਾਵੇਂ ਮੈਂ ਵੀ ਦੌੜਾ ਦੌੜਾ ਆਵਾਂ, ਵੇਖ ਕਰਕੇ ਦੁਆਰੇ ਵੱਲ ਮੂੰਹ ਸਤਿਗੁਰੂ, ਕਰਕੇ ਦੁਆਰੇ ਵੱਲ ਮੂੰਹ। ਲੋਕਾਂ ਦੇ ਪਿਆਰੇ ਤਾਂ ਬਥੇਰੇ ਹੋਰ ਹੋਣਗੇ, ਮੇਰਾ ਤਾਂ ਪਿਆਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਪਿਆਰਾ ਇੱਕ ਤੂੰ। ਲੋਕਾਂ ਦੇ ਸਹਾਰੇ ਤਾਂ ਬਥੇਰੇ ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਸਹਾਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਸਹਾਰਾ ਇੱਕ ਤੂੰ।
ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਮਹਾਰਾਜ ਦੇ ਪਾਵਨ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਨੀ ਹੈ। ਇੱਥੇ ਖਿਮਾ ਦੇ ਜਾਚਕ ਹੈ, ਰਸਨਾ ਨੂੰ ਕਰੋ ਪਵਿੱਤਰ, ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਪ ਸਨ ਆਦਰਨੀय ਸਤਿਕਾਰਯੋਗ ਸੰਤ ਸਤਨਾਮ ਦਾਸ ਜੀ।
ਆਸ ਲਗ ਜੀਵਾ ਚਿਰ ਭਇਓ ਦਰਸ਼ਨ ਦੇਖੇ,
ਧੰਨ ਧੰਨ ਬਾਬਾ ਪੂਰਨ ਦਾਸ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਚਰਨਾਂ 'ਚ ਆਪਾਂ ਸਾਰਿਆਂ ਨੇ ਇੱਕ ਬੇਨਤੀ ਕਰਨੀ। ਮਹਾਰਾਜ ਜੀ, ਲੋਕਾਂ ਦੇ ਤਾਂ ਲੱਖਾਂ ਹੀ ਪਿਆਰੇ ਹੋਰ ਹੋਣਗੇ, ਮੇਰਾ ਤਾਂ ਪਿਆਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਪਿਆਰਾ ਇੱਕ ਤੂੰ। ਲੋਕਾਂ ਦੇ ਤਾਂ ਲੱਖਾਂ ਹੀ ਪਿਆਰੇ,
ਲੋਕਾਂ ਦੇ ਪਿਆਰੇ ਪਿਆਰੇ ਹੋਰ ਹੋਣਗੇ, ਮੇਰਾ ਤਾਂ ਪਿਆਰਾ ਇੱਕ ਤੂੰ ਸਤਿਗੁਰ ਜੀ, ਮੇਰਾ ਤਾਂ ਪਿਆਰਾ ਇੱਕ ਤੂੰ।
ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਸਹਾਰਾ ਇੱਕ ਤੂੰ।
ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ ਸਤਿਗੁਰ ਜੀ, ਮੇਰਾ ਤਾਂ ਸਹਾਰਾ ਇੱਕ ਤੂੰ।
ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਤੇਰਾ ਦਰ ਛੱਡ ਹੋਰ ਕਿਹੜੇ ਦਰ ਜਾਵਾਂ ਮੈਂ, ਦਿਲ ਵਾਲਾ ਹਾਲ ਦੱਸ ਕਿਸ ਨੂੰ ਸੁਣਾਵਾਂ ਮੈਂ। ਜੀ ਤੇਰਾ ਦਰ ਛੱਡ ਹੋਰ ਕਿਹੜੇ ਦਰ ਜਾਵਾਂ ਮੈਂ, ਦਿਲ ਵਾਲਾ ਹਾਲ ਦੱਸ ਕਿਸ ਨੂੰ ਸੁਣਾਵਾਂ ਮੈਂ। ਦੁਨੀਆ ਤਾਂ ਮੋੜਦੀ ਏ ਸੌ ਵਾਰੀ ਮੋੜ ਲੈ, ਪਰ ਮੇਰੇ ਵੱਲੋਂ ਮੋੜੀ ਨਾ ਤੂੰ ਸਤਿਗੁਰੂ, ਮੇਰੇ ਵੱਲੋਂ ਮੋੜੀ ਨਾ ਤੂੰ। ਲੋਕਾਂ ਦੀ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਸਹਾਰਾ ਇੱਕ ਤੂੰ। ਸੱਚੀਆਂ ਪ੍ਰੀਤਾਂ ਮੈਂ ਤਾਂ ਤੇਰੇ ਨਾਲ ਜੋੜੀਆਂ, ਤੇਰੇ ਨਾਲ ਜੋੜ ਸਾਰੇ ਜੱਗ
ਤੋੜੀਆਂ, ਚਰਨਾਂ ਤੋਂ ਦੂਰ ਨਾ ਤੂੰ ਕਰ ਦੇਵੀਂ ਸਤਿਗੁਰ, ਸੇਵਕਾਂ ਪਿਆਰਿਆਂ ਨੂੰ। ਗੁਰੂ ਜੀ ਸੇਵਕਾਂ ਪਿਆਰਿਆਂ ਨੂੰ। ਲੋਕਾਂ ਦੇ ਪਿਆਰੇ ਤਾਂ ਬਥੇਰੇ ਹੋਰ ਹੋਣਗੇ, ਮੇਰਾ ਤਾਂ ਪਿਆਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਪਿਆਰਾ ਇੱਕ ਤੂੰ। ਉਹ ਦੁਨੀਆ ਤੋਂ ਅੱਕਿਆਂ ਨੇ ਦਰ ਤੇਰਾ ਮੱਲਿਆ, ਤੂੰ ਵੀ ਨਾ ਪਿਆਰ ਦਾ ਸੁਨੇਹਾ ਕੋਈ ਘੱਲਿਆ। ਆ ਦੁਨੀਆ ਤੋਂ ਅੱਕਿਆਂ ਨੇ ਦਰ ਤੇਰਾ ਮੱਲਿਆ, ਉਹ ਤੂੰ ਵੀ ਨਾ ਪਿਆਰ ਦਾ ਸੁਨੇਹਾ ਕੋਈ ਘੱਲਿਆ। ਮੈਨੂੰ ਵੀ ਬੁਲਾਵੇਂ ਮੈਂ ਵੀ ਦੌੜਾ ਦੌੜਾ ਆਵਾਂ, ਵੇਖ ਕਰਕੇ ਦੁਆਰੇ ਵੱਲ ਮੂੰਹ ਸਤਿਗੁਰੂ, ਕਰਕੇ ਦੁਆਰੇ ਵੱਲ ਮੂੰਹ। ਲੋਕਾਂ ਦੇ ਪਿਆਰੇ ਤਾਂ ਬਥੇਰੇ ਹੋਰ ਹੋਣਗੇ, ਮੇਰਾ ਤਾਂ ਪਿਆਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਪਿਆਰਾ ਇੱਕ ਤੂੰ। ਲੋਕਾਂ ਦੇ ਸਹਾਰੇ ਤਾਂ ਬਥੇਰੇ ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਸਹਾਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਸਹਾਰਾ ਇੱਕ ਤੂੰ।
ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਮਹਾਰਾਜ ਦੇ ਪਾਵਨ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਨੀ ਹੈ। ਇੱਥੇ ਖਿਮਾ ਦੇ ਜਾਚਕ ਹੈ, ਰਸਨਾ ਨੂੰ ਕਰੋ ਪਵਿੱਤਰ, ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਪ ਸਨ ਆਦਰਨੀय ਸਤਿਕਾਰਯੋਗ ਸੰਤ ਸਤਨਾਮ ਦਾਸ ਜੀ।
ਆਸ ਲੱਗਦੀ ਵਾ ਚਿਰ ਭਇਓ ਦਰਸ਼ਨ ਦੇਖੇ।
ਧੰਨ ਧੰਨ ਬਾਬਾ ਪੂਰਨ ਦਾਸ ਜੀ ਮਹਾਰਾਜ, ਜਿਨ੍ਹਾਂ ਦੇ ਪਾਵਨ ਚਰਨਾਂ 'ਚ ਆਪਾਂ ਸਾਰਿਆਂ ਨੇ ਇੱਕ ਬੇਨਤੀ ਕਰਨੀ ਮਹਾਰਾਜ ਜੀ।
ਲੋਕਾਂ ਦੇ ਤਾਂ ਲੱਖਾਂ ਹੀ ਪਿਆਰੇ ਹੋਰ ਹੋਣਗੇ,
ਮੇਰਾ ਤਾਂ ਪਿਆਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਪਿਆਰਾ ਇੱਕ ਤੂੰ। ਲੋਕਾਂ ਦੇ ਤਾਂ ਲੱਖਾਂ ਹੀ
ਪਿਆਰੇ ਹੋਰ ਹੋਣਗੇ, ਮੇਰਾ ਤਾਂ ਪਿਆਰਾ ਇੱਕ ਤੂੰ ਸਤਿਗੁਰ ਜੀ, ਮੇਰਾ ਤਾਂ ਪਿਆਰਾ ਇੱਕ ਤੂੰ।
ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਸਹਾਰਾ ਇੱਕ ਤੂੰ।
ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ ਸਤਿਗੁਰ ਜੀ, ਮੇਰਾ ਤਾਂ ਸਹਾਰਾ ਇੱਕ ਤੂੰ।
ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਲੋਕਾਂ ਦੇ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ। ਤੇਰਾ ਦਰ ਛੱਡ ਹੋਰ ਕਿਹੜੇ ਦਰ ਜਾਵਾਂ ਮੈਂ, ਦਿਲ ਵਾਲਾ ਹਾਲ ਦੱਸ ਕਿਸ ਨੂੰ ਸੁਣਾਵਾਂ ਮੈਂ। ਜੀ ਤੇਰਾ ਦਰ ਛੱਡ ਹੋਰ ਕਿਹੜੇ ਦਰ ਜਾਵਾਂ ਮੈਂ, ਦਿਲ ਵਾਲਾ ਹਾਲ ਦੱਸ ਕਿਸ ਨੂੰ ਸੁਣਾਵਾਂ ਮੈਂ। ਦੁਨੀਆ ਤਾਂ ਮੋੜਦੀ ਏ ਸੌ ਵਾਰੀ ਮੋੜ ਲੈ, ਪਰ ਮੇਰੇ ਵੱਲੋਂ ਮੋੜੀ ਨਾ ਤੂੰ ਸਤਿਗੁਰੂ, ਮੇਰੇ ਵੱਲੋਂ ਮੋੜੀ ਨਾ ਤੂੰ। ਲੋਕਾਂ ਦੀ ਤਾਂ ਲੱਖਾਂ ਹੀ ਸਹਾਰੇ ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਸਹਾਰਾ ਇੱਕ ਤੂੰ। ਸੱਚੀਆਂ ਪ੍ਰੀਤਾਂ ਮੈਂ ਤਾਂ ਤੇਰੇ ਨਾਲ ਜੋੜੀਆਂ, ਤੇਰੇ ਨਾਲ ਜੋੜ ਸਾਰੇ ਜੱਗ ਨਾਲੋਂ ਤੋੜੀਆਂ। ਚਰਨਾਂ ਤੋਂ ਦੂਰ ਨਾ ਤੂੰ ਕਰ ਦੇਵੀਂ ਸਤਿਗੁਰ,
ਸੇਵਕਾਂ ਪਿਆਰਿਆਂ ਨੂੰ, ਗੁਰੂ ਜੀ ਸੇਵਕਾਂ ਪਿਆਰਿਆਂ ਨੂੰ। ਲੋਕਾਂ ਦੇ ਪਿਆਰੇ ਤਾਂ ਬਥੇਰੇ ਹੋਰ ਹੋਣਗੇ, ਮੇਰਾ ਤਾਂ ਪਿਆਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਪਿਆਰਾ ਇੱਕ ਤੂੰ। ਉਹ ਦੁਨੀਆ ਤੋਂ ਅੱਕਿਆਂ ਨੇ ਦਰ ਤੇਰਾ ਮੱਲਿਆ, ਤੂੰ ਵੀ ਨਾ ਪਿਆਰ ਦਾ ਸੁਨੇਹਾ ਕੋਈ ਘੱਲਿਆ। ਆ ਦੁਨੀਆ ਤੋਂ ਅੱਕਿਆਂ ਨੇ ਦਰ ਤੇਰਾ ਮੱਲਿਆ, ਉਹ ਤੂੰ ਵੀ ਨਾ ਪਿਆਰ ਦਾ ਸੁਨੇਹਾ ਕੋਈ ਘੱਲਿਆ। ਮੈਨੂੰ ਵੀ ਬੁਲਾਵੇਂ ਮੈਂ ਵੀ ਦੌੜਾ ਦੌੜਾ ਆਵਾਂ, ਵੇਖ ਕਰਕੇ ਦੁਆਰੇ ਵੱਲ ਮੂੰਹ ਸਤਿਗੁਰੂ, ਕਰਕੇ ਦੁਆਰੇ ਵੱਲ ਮੂੰਹ। ਲੋਕਾਂ ਦੇ ਪਿਆਰੇ ਤਾਂ ਬਥੇਰੇ ਹੋਰ ਹੋਣਗੇ, ਮੇਰਾ ਤਾਂ ਪਿਆਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਪਿਆਰਾ ਇੱਕ ਤੂੰ। ਲੋਕਾਂ ਦੇ ਸਹਾਰੇ ਤਾਂ ਬਥੇਰੇ ਹੋਰ ਹੋਣਗੇ, ਮੇਰਾ ਤਾਂ ਸਹਾਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਸਹਾਰਾ ਇੱਕ ਤੂੰ ਸਤਿਗੁਰੂ, ਮੇਰਾ ਤਾਂ ਸਹਾਰਾ ਇੱਕ ਤੂੰ।
ਤੋ ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਮਹਾਰਾਜ ਦੇ ਪਾਵਨ ਚਰਨਾਂ 'ਚ ਇਹੀ ਅਰਦਾਸ ਬੇਨਤੀ ਕਰਨੀ ਹੈ। ਇੱਥੇ ਖਿਮਾ ਦੇ ਜਾਚਕ ਹੈ, ਰਸਨਾ ਨੂੰ ਕਰੋ ਪਵਿੱਤਰ, ਗੱਜ ਕੇ ਆਖੋ ਸਤਨਾਮ ਸ਼੍ਰੀ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਆਪ ਸਨ ਆਦਰਨੀय ਸਤਿਕਾਰਯੋਗ ਸੰਤ ਸਤਨਾਮ ਦਾਸ ਜੀ।